ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਸ਼ਬਦ ਹੀ ਇੱਕ ਮਹਾਨ ਸ਼ਬਦ ਹੈ। ਮਾਂ ਪੰਛੀ ਦੀ ਹੋਵੇ, ਪਸ਼ੂ ਦੀ ਹੋਵੇ, ਚਾਹੇ ਇਨਸਾਨ ਦੀ ਹੋਵੇ, ਆਪਣੀਆਂ ਆਂਦਰਾਂ ਕੱਟ ਕੇ ਆਪਣੇ ਬੱਚੇ ਦਾ ਪੇਟ ਪਾਲਦੀ ਹੈ। ਇਹ ਬੱਚਾ ਹੈ, ਇਹ ਆਪਣੀ ਕਬੂਤਰੀ ਹੈ, ਇਸ ਨੇ ਦੁਬਾਰਾ ਅੰਡੇ ਦੇਤੇ ਹੈ। ਇਹ ਹਮੇਸ਼ਾ ਇਹ ਤੋਂ ਡਿਮਾਂਡ ਕਰਦਾ ਕਿ ਮੈਨੂੰ ਹੋਰ ਹੋਰ ਖਵਾ, ਹੋਰ ਖਵਾ। ਤਾਂ ਇਹਨੂੰ ਮੈਂ ਆਪਣੇ ਕੋਲੇ ਰੱਖ ਲਿਆ ਕਿ ਥੋੜ੍ਹੀ ਦੇਰ ਟਿਕ ਕੇ ਬੈਠੀ ਰਹੇ। ਤਾਂ ਇੱਥੇ ਕੁਛ ਦੇਰ ਬਾਅਦ ਮਾਂ ਨੂੰ ਪਤਾ ਲੱਗਿਆ ਕਿ ਇਹਦਾ ਹੁਣ ਖਾਣੇ ਦਾ ਟਾਈਮ ਹੋ ਗਿਆ, ਆਪੇ ਉੱਠ ਕੇ ਆਈ ਤਾਂ ਮੇਰੇ ਕੋਲ ਹੀ ਬੈਠ ਕੇ ਇਹਨੂੰ ਖਾਣਾ ਖਵਾਉਣਾ ਸ਼ੁਰੂ ਕਰਤਾ। ਬੱਚੇ ਨੇ ਆਪਣੀ ਮਾਂ ਦੇ ਮੂੰਹ 'ਚ ਚੁੰਝ ਪਾਈ ਹੈ ਅਤੇ ਮਾਂ ਆਪਣੇ ਪੋਟੇ 'ਚੋਂ ਕੱਢ ਕੇ ਉਹਨੂੰ ਖਵਾ ਰਹੀ ਹੈ। ਹੁਣ ਬੱਚਾ ਜੇ ਹੋਰ ਕਹੇਗਾ, ਦੇਖੋ ਇਹ ਖੰਭ ਹਿਲਾ ਕੇ ਉਹਨੂੰ ਖੰਭ ਨਾਲ ਕਹਿੰਦਾ ਕਿ ਆ ਜਾ ਹੋਰ ਦੇ, ਹੱਥ ਤਾਂ ਹੈ ਨਹੀਂ ਨਾ ਇਹਦੇ, ਜੇ ਇਨਸਾਨ ਹੁੰਦਾ ਤਾਂ ਹੱਥ ਨਾਲ ਖਿੱਚਦਾ, ਅਤੇ ਇਹ ਹੁਣ ਖੰਭ ਦੇ ਨਾਲ ਕਹਿੰਦਾ ਕਿ ਮੈਨੂੰ ਹੋਰ ਹੋਰ ਖਾਣਾ ਚਾਹੀਦਾ, ਹੋਰ ਖਾਣਾ ਚਾਹੀਦਾ। ਕਦੇ ਉਹ ਖੰਭ ਮਾਰੇਗਾ, ਕਦੇ ਉਹ ਖੰਭ ਮਾਰੇਗਾ, ਤਾਂ ਮਾਂ ਮੂੰਹ ਸਾਫ਼ ਕਰਦੀ ਹੈ। ਚਲੋ ਫਿਰ ਉਹਨੇ ਮਾਂ ਨੇ ਖਵਾਉਣਾ ਸ਼ੁਰੂ ਕੀਤਾ। ਅਸਲ ਦੇ ਵਿੱਚ ਜਿਵੇਂ ਤੁਸੀਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸੀਗਾ ਕਿ ਪਹਿਲੇ ਕੁਛ ਦਿਨ ਕਬੂਤਰ ਆਪਣੇ ਬੱਚੇ ਨੂੰ ਦੁੱਧ ਇਹ ਪਿਆਉਂਦਾ, ਉਹ ਕਿਵੇਂ ਪਿਆਉਂਦਾ ਮੈਂ ਦੱਸਾਂਗਾ ਤੁਹਾਨੂੰ ਕਿੱਥੋਂ ਬਣਦਾ। ਉਸ ਤੋਂ ਬਾਅਦ 'ਚ ਸਾਰੇ ਪੰਛੀ ਆਪਣੇ ਪੇਟ ਦੇ ਵਿੱਚ ਜਿਹੜਾ ਹੈਗਾ ਦਾਣੇ ਚੁੱਕ ਕੇ ਪੋਟੇ 'ਚ ਇਕੱਠੇ ਕਰਦੇ ਆ। ਪੋਟਾ ਜਿਹੜਾ ਹੈਗਾ ਉਹਦੇ ਜੋ ਦਾਣਾ ਥੋੜ੍ਹਾ ਨਰਮ ਹੋ ਜਾਂਦਾ, ਫਿਰ ਉਹਨੂੰ ਵਾਪਿਸ ਬੱਚਾ ਦੇ ਮੂੰਹ ਦੇ ਵਿੱਚ ਉਹਨੂੰ ਪਾਉਂਦੇ ਆ ਅਤੇ ਬੱਚਾ ਉਹਦੇ ਨਾਲ ਰੱਜਦਾ। ਗੱਲ ਇਹ ਹੈ ਕਿ ਇੱਕ ਤਾਂ ਇਨਸਾਨ ਦੇ ਵਿੱਚ ਤਾਂ ਆਪਾਂ ਦੇਖ ਲੈਂਦੇ ਹਾਂ, ਠੀਕ ਹੈ ਕਿ ਯਾਰ ਕਈ ਵਾਰ ਸਾਨੂੰ ਇਹ ਹੈਗਾ ਕਿ ਬੱਚਾ ਵੱਡਾ ਹੋ ਕੇ ਮੇਰੇ ਲਈ ਕੁਛ ਕਰੇਗਾ, ਹੈ ਨਾ। ਇੱਕ ਇਹੋ ਜਿਹੀ ਉਦਾਹਰਨ ਜਿੱਥੇ ਕਿ ਮਾਂ ਨੂੰ ਉਮੀਦ ਵੀ ਨਹੀਂ ਹੈ ਕਿ ਜਿਸ ਸਮੇਂ ਮੈਨੂੰ ਪਾਣੀ ਦੀ ਜ਼ਰੂਰਤ ਹੋਏਗੀ, ਜਿਸ ਸਮੇਂ ਮੈਨੂੰ ਖਾਣੇ ਦੀ ਜ਼ਰੂਰਤ ਹੋਏਗੀ, ਮੇਰਾ ਬੱਚਾ ਮੇਰੇ ਮੂੰਹ 'ਚ ਪਾਏਗਾ। ਨਹੀਂ ਪਾਏਗਾ, ਕਿਉਂਕਿ ਇਹਨੇ ਉੱਡ ਜਾਣਾ ਹੈ। ਜਿਸ ਸਮੇਂ ਇਹ ਬੱਚਾ ਵੱਡਾ ਹੋਇਆ ਇਹਨੇ ਉੱਡ ਜਾਣਾ, ਇਹਨੇ ਆਪਣਾ ਘਰ ਅਲੱਗ ਬਣਾ ਲੈਣਾ ਹੈ ਅਤੇ ਮਾਂ ਜਿਹੜੀ ਹੈਗੀ ਹੈ ਉਹਨੇ ਅਖੀਰਲਾ ਜਿਹੜਾ ਦਾਣਾ ਚੁਗਣਾ ਹੈ ਉਹ ਆਪਣੀ ਮਿਹਨਤ ਨਾਲ ਚੁਗਣਾ ਹੈ। ਪਰੰਤੂ ਇਸ ਤੋਂ ਉੱਪਰ ਪਿਆਰ ਦਾ ਭਾਵ ਕੀ ਹੋ ਸਕਦਾ ਕਿ ਸਾਨੂੰ ਪਤਾ ਹੈ ਕਿ ਇਹਨੇ ਮੇਰੇ ਕਿਸੇ ਕੰਮ ਨਹੀਂ ਆਉਣਾ, ਇਹਨੇ ਮੇਰੀ ਕੋਈ ਮਦਦ ਨਹੀਂ ਕਰਨੀ, ਫਿਰ ਵੀ ਆਪਦੀਆਂ ਆਂਦਰਾਂ ਕੱਟ ਕੇ ਇਹਨੂੰ ਖਵਾ ਰਹੀ ਹੈ। ਮਤਲਬ ਕਿ ਇਹ ਕਮਜ਼ੋਰ ਹੋ ਗਈ ਹੈ ਅਤੇ ਬੱਚਾ ਜਿਹੜਾ ਹੈਗਾ ਦਿਨੋਂ ਦਿਨ ਤਕੜਾ ਹੋ ਰਿਹਾ। ਇਹ ਬੱਚੇ ਦੀ ਪੁਰਾਣੀ ਫੋਟੋ ਹੈ, ਥੋੜ੍ਹਾ ਛੋਟੇ ਹੁੰਦੇ ਦੀ। ਤਾਂ ਇਸ ਤੋਂ ਉੱਪਰ ਕੋਈ ਉਦਾਹਰਨ ਨਹੀਂ। ਅਸੀਂ ਸੈਂਕੜੇ ਗੀਤ ਸੁਣੇ ਹੈ ਕਿ ਕਿਸ ਤਰੀਕੇ ਨਾਲ ਮਾਂ ਆਪਣੇ ਬੱਚੇ ਨੂੰ ਆਪ ਭੁੱਖੀ ਰਹਿੰਦੀ ਹੈ, ਬੱਚੇ ਨੂੰ ਖਵਾਉਂਦੀ ਹੈ, ਆਪ ਜਿਹੜਾ ਹੈਗਾ ਗਿੱਲੇ ਥਾਂ ਪੈਂਦੀ, ਜਵਾਕ ਨੂੰ ਸੁੱਕੇ ਥਾਂ ਪਿਆਉਂਦੀ ਪਾਉਂਦੀ ਹੈ। ਤਾਂ ਮੇਰੇ ਖਿਆਲ ਦੇ ਵਿੱਚ ਮਮਤਾ ਇੱਕ ਉਹ ਚੀਜ਼ ਹੈ ਜਿਸ ਨੂੰ ਸ਼ਬਦਾਂ ਰਾਹੀਂ ਕੋਈ ਵੀ ਵਿਅਕਤੀ ਬਿਆਨ ਨਹੀਂ ਕਰ ਸਕਦਾ ਕਿ ਇਹ ਕੀ ਹੈ। ਇਹ ਇਹ ਇੱਕ ਬਿਨਾਂ ਸ਼ਰਤ ਤੋਂ, ਬਿਨਾਂ ਲਾਲਚ ਤੋਂ ਇੱਕ ਇਹੋ ਜਿਹਾ ਪਿਆਰ ਹੈ ਜਿਹੜਾ ਕਿ ਆਪਣੀ ਜਾਨ ਵਾਰ ਕੇ ਵੀ ਪੂਰਾ ਕੀਤਾ ਜਾਂਦਾ, ਚਾਹੇ ਉਹ ਇਨਸਾਨ ਹੋਵੇ ਅਤੇ ਚਾਹੇ ਉਹ ਪੰਛੀ ਹੋਵੇ ਅਤੇ ਚਾਹੇ ਕੋਈ ਜਾਨਵਰ ਹੋਵੇ। ਇਸ ਦੇ ਵਿੱਚ ਕੋਈ ਲਾਲਚ ਨਹੀਂ ਹੁੰਦਾ। ਬਿਨਾਂ ਲਾਲਚ ਤੋਂ ਜਿਹੜਾ ਹੈਗਾ ਇਹ ਬਹੁਤ ਵੱਡੀ ਉਦਾਹਰਨ ਹੈ, ਪਰੰਤੂ ਸਾਨੂੰ ਯਾਦ ਰੱਖਣਾ ਚਾਹੀਦਾ ਸਾਡੇ ਘਰ ਦੇ ਵਿੱਚ ਵੀ ਇੱਕ ਮਾਂ ਹੈ, ਉਹੀ ਤੁਹਾਡਾ ਰੱਬ ਹੈ, ਉਹੀ ਤੁਹਾਡਾ ਤੀਰਥ ਹੈ। ਜੇ ਤੁਸੀਂ ਉਹਦੀ ਸੇਵਾ ਕਰ ਲਓਗੇ ਤਾਂ ਤੁਸੀਂ ਦੁਨੀਆ ਦੇ ਸਾਰੇ ਤੀਰਥ ਨਹਾ ਲਓਗੇ।